ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ PEPSU news. ਅੱਜ ਸਵੇਰੇ ਥਾਣਾ ਕੈਂਟ ਰੋਡ ਤੇ ਇੱਕ ਤੇਜ਼ ਰਫ਼ਤਾਰ ਹਰਿਆਣਾ ਸਵਿਫਟ ਡਿਜ਼ਾਇਰ ਗੱਡੀ ਟੈਂਪੂ ਟਰੈਵਲ ਨਾਲ ਟਕਰਾ ਗਈ। ਇਸ ਦੌਰਾਨ ਦੋਵੇਂ ਹਾ- ਵਾਹਨ ਹਾਦਸਾ ਗ੍ਰਸਤ ਹੋ ਗਏ। ਜਦੋਂ ਪੁਲਿਸ ਵੱਲੋਂ ਗ- ਸਵਿਫਟ ਕਾਰ ਦੀ ਚੈਕਿੰਗ ਕੀਤੀ ਗਈ ਤਾਂ ਇਸ ਦੀ ਡਿੱਗੀ ਵਿੱਚੋਂ ਦੋ ਬੋਰੀਆਂ ਪੋਸਤ ਦੀਆਂ ਬਰਾਮਦ ਕੀਤੀਆਂ ਗਈਆਂ, ਜਿਨ੍ਹਾਂ ਦਾ ਵਜ਼ਨ ਲਗਭਗ ਸੈਂਤੀ ਕਿਲੋ ਦੱਸਿਆ ਜਾ ਰਿਹਾ ਹੈ। ਪ੍ਰਤੱਖਕਾਰੀਆਂ ਨੇ ਦੱਸਿਆ ਕਿ ਤੇ ਗੱਡੀ ਦੀ ਰਫ਼ਤਾਰ ਬਹੁਤ ਜ਼ਿਆਦਾ ਤੇਜ਼ ਸੀ, ਜਿਸ ਕਾਰਨ ਉਹ ਟੈਂਪੂ ਟਰੈਵਲ ਨਾਲ ਟਕਰਾ ਗਈ। ਟੈਂਪੂ ਟਰੈਵਲ ਗੱਡੀ ਚਾਲਕ ਜਗਮੇਲ ਸਿੰਘ ਵਾਸੀ ਰਾਮਪੁਰਾ ਨੇ ਦੱਸਿਆ ਕਿ ਉਹ ਇੱਕ ਨਿੱਜੀ ਵਾਹਨ ਚਲਾ ਰਿਹਾ ਹੈ ਤੇ ਬੱਚਿਆਂ ਨੂੰ ਲੈ ਕੇ ਟਿਊਸ਼ਨ ਤੇ ਛੱਡ ਕੇ ਆਉਂਦਾ ਹੈ। ਹਾਦਸੇ ਤੋਂ ਬਾਅਦ ਡਿਜ਼ਾਇਰ ਕਾਰ ਸਵਾਰ ਮੌਕੇ ਤੋਂ ਫਰਾਰ ਹੋ ਗਿਆ, ਜਿਸ ਤੋਂ ਬਾਅਦ ਪੁਲਿਸ ਵੱਲੋਂ ਗੱਡੀ ਦੇ ਕਾਗਜ਼ਾਂ ਰਾਹੀਂ ਗੱਡੀ ਮਾਲਕ ਦੀ ਭਾਲ ਕੀਤੀ ਜਾ ਰਹੀ ਹੈ।
ਦੋ ਹੈ। ਗਰਮੀ ਹੈ। ਕਿਵੇਂ? ਦੋ ਕਰਤੀਆਂ ਕਿੱਥੋਂ? ਜਿੰਨੇ ਮਰਜ਼ੀ ਆਸੇ ਪਾਸੇ ਕਰ ਲਾ, ਹੁਣ ਇਦੋਂ ਅੱਗੇ ਨਹੀਂ ਜਾਂਦੇ।
ਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਥਾਣਾ, ਕੀ ਮਾਮਲਾ ਹੈ?
ਮੇਰਾ ਨਾਮ ਇੰਸਪੈਕਟਰ ਦਲਜੀਤ ਸਿੰਘ, ਐਸਐਚਓ ਥਾਣਾ ਕੈਂਟ ਬਠਿੰਡਾ। ਸਾਡੇ ਕੋਲੇ ਅੱਜ ਸਵੇਰੇ ਇੱਕ ਜਸ ਜਸਮੇਲ ਸਿੰਘ ਪੁੱਤਰ ਸਰਜੀਤ ਸਿੰਘ ਵਾਸੀ ਰਾਮਪੁਰਾ ਫੂਲ ਨੇ ਆਪਣਾ ਇੱਕ ਬਿਆਨ ਦਰਜ ਕਰਵਾਇਆ ਹੈ, ਜਿਸ ਦੇ ਆਧਾਰ ਤੇ ਅਸੀਂ ਥਾਣਾ ਦੇ ਵਿੱਚ ਇੱਕ ਐਫ ਆਈ ਆਰ ਨੰਬਰ ਇਕੱਤੀ ਹੈ ਦਰਜ ਰਜਿਸਟਰ ਕੀਤੀ ਹੈ। ਮਦਈ ਨੇ ਆਪਣੇ ਬਿਆਨ ਦੇ ਵਿੱਚ ਇਹ ਲਿਖਾਇਆ ਕਿ ਉਹ ਸਵੇਰ ਦੇ ਟਾਈਮ ਬੱਚਿਆਂ ਨੂੰ ਲੈ ਕੇ ਜਾ ਰਿਹਾ ਸੀਗਾ, ਜਿਹੜੇ ਕਿ ਟਿਊਸ਼ਨ ਵਗੈਰਾ ਤੇ ਪੜ੍ਹਦੇ ਆ ਬਠਿੰਡੇ ਦੇ ਵਿੱਚ ਅਲੱਗ-ਅਲੱਗ ਸੈਂਟਰਾਂ ਤੇ। ਤਾਂ ਜਦੋਂ ਉਹ ਰਿੰਗ ਰੋਡ ਜਾਂਦਾ ਹੋਇਆ ਆਪ ਸਾਈਂ ਮੰਦਰ ਵਾਲੇ ਕੱਟ ਕੱਟ ਕੋਲ ਪਹੁੰਚਿਆ, ਤਾਂ ਉੱਥੇ ਇੱਕ ਹਰਿਆਣਾ ਨੰਬਰ ਗੱਡੀ ਨੇ ਬੜੀ ਤੇਜ਼ੀ ਤੇ ਲਾਪਰਵਾਹੀ ਦੇ ਨਾਲ ਉਹਦੇ ਵਿੱਚ ਐਕਸੀਡੈਂਟ ਕਰਤਾ ਤੇ ਜਿਹੜੀ ਕੰਡਕਟਰ ਸੀਟ ਦੇ ਵਿੱਚ ਉਹ ਗੱਡੀ ਕਾਫੀ ਡੈਮੇਜ ਹੋ ਗਈ ਹੈ, ਜਿਸ ਤੇ ਅਸੀਂ ਜਿਹੜਾ ਅ, ਮਦਈ ਦਾ ਬਿਆਨ ਲਿਖਿਆ ਔਰ ਜਦੋਂ ਗੱਡੀ ਦੀ ਸਰਚ ਕੀਤੀ ਤਾਂ ਉਸ ਵਿੱਚੋਂ ਜਿਹੜੇ ਦੋ ਬੋਰੇ ਆ ਜਿਹੜੇ ਡੋਡੇ ਪੋਸਤ ਦੇ ਬਰਾਮਦ ਹੋਏ ਆ। ਪਹਿਲੇ ਬੋਰੇ ਦੇ ਵਿੱਚੋਂ ਸਤਾਰਾਂ ਕਿਲੋ ਪੰਜ ਸੌ ਪੰਜਾਹ ਗ੍ਰਾਮ ਅਤੇ ਦੂਜੇ ਬੋਰੇ ਦੇ ਵਿੱਚੋਂ ਸਤਾਰਾਂ ਕਿਲੋ ਛੇ ਸੌ ਗ੍ਰਾਮ ਜਿਹੜਾ ਪੋਸਤ ਬਰਾਮਦ ਸਾਨੂੰ ਹੋਇਆ, ਜਿਸ ਤੇ ਅਸੀਂ ਐਨਡੀਪੀਐਸ ਤੇ ਅ, ਇਸੇ ਮੁਕੱਦਮੇ ਦੇ ਵਿੱਚ ਐਨਡੀਪੀਐਸ ਦੀ ਧਾਰਾ ਲਾ ਕੇ ਜਿਹੜੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ। ਔਰ ਜਿਹੜਾ ਗੱਡੀ ਦਾ ਡਰਾਈਵਰ ਸੀ, ਉਹ ਐਕਸੀਡੈਂਟ ਹੁੰਦੇ ਸਾਰ ਹੀ ਮੌਕੇ ਤੋਂ ਫਰਾਰ ਹੋ ਗਿਆ ਸੀਗਾ, ਜਿਸ ਦੀ ਅਸੀਂ ਜਿਹੜੀ ਭਾਲ ਕਰ ਰਹੇ ਹਾਂ।
ਇੱਕ ਬੰਦਾ ਦੱਸਿਆ ਜਾ ਕਿ ਦੋਸ਼ੀ ਬੰਦੇ ਦੀ ਗੱਡੀ ਸੀ।
ਬਿਆਨ ਮੁਤਾਬਕ ਤਾਂ ਇੱਕ ਹੀ ਸੀਗਾ ਜੀ।
ਬਾਕੀ ਇਨਵੈਸਟੀਗੇਸ਼ਨ ਦੇ ਵਿੱਚ ਜੇ ਕਿਸੇ ਹੋਰ ਵਿਅ- ਵਿਅਕਤੀ ਦੀ ਸ਼ਮੂਲੀਅਤ ਆਈ ਤਾਂ ਜੇ ਅਸੀਂ ਜ਼ਰੂਰਤ ਹੋਗੀ ਵੈਸੀ ਕਾਰਵਾਈ ਕਰ
ਕਿਹਦੇ ਨਾਂ ਤੇ ਗੱਡੀ ਪਤਾ ਲੱਗਿਆ ਹੁਣ ਤੱਕ ਇਸ ਮਾਮਲੇ ਵਿੱਚ?
ਹਜੇ ਅਸੀਂ ਕਢਾ ਰਹੇ ਹਾਂ, ਜਿਹਦੇ ਰਿਕਾਰਡ ਕਢਾ ਰਹੇ ਹਾਂ ਤੇ ਰਿਕਾਰਡ ਕਢਾ ਕੇ ਤੇ ਆਪਾਂ ਜਿਹੜਾ ਜੋ- ਦੋਸ਼ੀ ਨੂੰ ਟਰੇਸ ਕਰ ਲਾਂਗੇ।